ਲਓ ਜੀ, ਅਜੇ ਵੀ ਨਹੀਂ ਰੁਕ ਰਿਹਾ ਉਹ ਭੰਬਲ ਭੂਸਾ ਪਿਆ ਹੋਇਆ ਜਿਹੜਾ shiromani_akali_dal ਦੀ ਭਰਤੀ ਪ੍ਰਕਿਰਿਆ ਨੂੰ ਲੈ ਕੇ ਲਗਾਤਾਰ ਵਿਵਾਦ ਵੀ ਬਣਦਾ ਜਾ ਰਿਹਾ ਹੈ। ਮਸਲੇ ਮਫਾਦ ਦੇ ਉੱਪਰ ਸੁਲਝਾਉਣ ਦੀ ਬਜਾਏ ਇਸ ਸਾਰੀਆਂ ਸਥਿਤੀਆਂ ਨੂੰ ਉਲਝਾਉਣ ਵਾਲੇ ਪਾਸੇ ਨੂੰ ਸ਼ਾਇਦ akali dal ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਲਿਜਾਇਆ ਜਾ ਰਿਹਾ ਹੈ। ਤੇ ਅਸੀਂ ਨਹੀਂ ਕਹਿ ਰਹੇ, ਬੀਤੇ ਕੱਲ ਜਿਸ ਤਰੀਕੇ ਪੰਜ ਮੈਂਬਰੀ ਕਮੇਟੀ ਜਿਹੜੀ ਕਿ sriakaltakhtsahib ਦੇ ਫਰਮਾਨ ਤੋਂ ਬਾਅਦ ਨਿਗਰਾਨ ਦੇ ਰੂਪ ਦੇ ਵਿੱਚ ਉਹਨਾਂ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾਣੀਆਂ ਸੀ, ਹੁਣ ਉਹਨਾਂ ਦੇ ਵੱਲੋਂ ਬੀਤੇ ਕੱਲ ਜਿਹੜੀ ਭਰਤੀ ਪ੍ਰਕਿਰਿਆ ਨੂੰ ਲੈ ਕੇ ਕਿਹਾ ਗਿਆ ਸੀ ਕਿ ਭਾਈ ਅਠਾਰਾਂ ਮਾਰਚ ਵੀਹ ਸੌ ਪੱਚੀ ਨੂੰ ਸਾਡੇ ਵੱਲੋਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ, ਪਰਚੀਆਂ ਦੇਣ ਦੀ ਗੱਲ ਉਹਨਾਂ ਦੇ ਵੱਲੋਂ ਕਹੀ ਗਈ, ਲੋਕਾਂ ਨੂੰ ਨਾਲ ਜੋੜਨ ਦੀ ਗੱਲ ਕਹੀ ਗਈ, ਪਰ ਅੱਜ shiromani_akali_dal ਦੇ ਦਫ਼ਤਰ ਦੇ ਵਿੱਚੋਂ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਕਿ ਵੱਡੇ ਆਗੂ ਨੇ shiromani_akali_dal ਦੇ, ਉਹਨਾਂ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ। ਨਾਲ ਉਹਨਾਂ ਦੇ ਇੱਕ ਪਾਸੇ ਆ ਵੱਡੇ ਆਗੂ ਜਿਹੜੇ ਨੇ ਆ ਉਹਨਾਂ ਦੇ ਵੱਲੋਂ ਅਰਸ਼ਦੀਪ ਕਲੇਰ ਹੋਰਾਂ ਦੇ ਵੱਲੋਂ ਬੈਠਿਆ ਗਿਆ ਸੀ ਤੇ ਨਾਲ ਫਰੀਦਕੋਟ ਤੋਂ ਚੋਣ ਲੜ ਚੁੱਕੇ ਵੀ ਆ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਵੀ ਉੱਥੇ ਬੈਠਿਆ ਗਿਆ ਸੀ। ਹੁਣ ਉਹਨਾਂ ਦੇ ਮਨ ਦੇ ਵਲਵਲੇ ਕੀ ਨੇ? ਉਹਨਾਂ ਨੇ ਪੰਜ ਮੈਂਬਰੀ ਕਮੇਟੀ ਜਿਹੜੀ ਕਿ ਪਹਿਲਾਂ ਸੱਤ ਮੈਂਬਰੀ ਕਮੇਟੀ ਸੀ, ਉਸ ਪੰਜ ਮੈਂਬਰੀ ਕਮੇਟੀ ਦੇ ਉੱਪਰ ਵੱਡੇ ਸਵਾਲੀਆ ਨਿਸ਼ਾਨ ਚੁੱਕੇ ਨੇ। ਉਹ ਕਹਿੰਦੇ ਕਿ ਭਾਈ ਜਿਹੜਾ ਕੰਮ ਤੁਹਾਡੇ ਵੱਲੋਂ ਅਠਾਰਾਂ ਮਾਰਚ ਤੋਂ ਸ਼ੁਰੂ ਕਰਨ ਦੀ ਗੱਲ ਕਹੀ ਗਈ ਹੈ, ਇਹ ਕੰਮ ਤਾਂ ਅਸੀਂ ਕਰਕੇ ਬੈਠੇ ਹਾਂ। ਹਾਲਾਂਕਿ ਉਹਨਾਂ ਨੇ ਭਰਤੀ ਦੀ ਜਿਹੜੀ ਗਿਣਤੀ ਹੈ ਜਾਂ ਫਿਰ ਕਹਿ ਲਈਏ ਮੈਂਬਰਸ਼ਿਪ ਦੀ ਜਿਹੜੀ ਗਿਣਤੀ ਹੈ, ਜਿਹੜੀ ਕਿ ਪਹਿਲਾਂ ਪੈਂਤੀ ਲੱਖ ਕਹੀ ਜਾ ਰਹੀ ਸੀ, ਉਸ ਪੈਂਤੀ ਲੱਖ ਦੀ ਗਿਣਤੀ ਨੂੰ ਵੀਹ ਲੱਖ ਦੀ ਗਿਣਤੀ ਕਹਿ ਕੇ ਆਪਣੀ ਅੱਜ ਦੀ ਪ੍ਰੈਸ ਵਾਰਤਾ ਦੇ ਵਿੱਚ ਜਾਣਕਾਰੀਆਂ ਦਿੱਤੀਆਂ ਨੇ। ਹੁਣ ਵੱਡੇ ਸਵਾਲ ਬਹੁਤ ਵੱਡੇ ਪੱਧਰ ਦੇ ਉੱਪਰ ਇਹ ਖੜੇ ਹੋ ਰਹੇ ਨੇ ਕਿ ਪੰਜ ਮੈਂਬਰੀ ਕਮੇਟੀ ਨੂੰ ਜਿਵੇਂ ਬੀਤੇ ਕੱਲ ਤੁਹਾਨੂੰ ਜਾਣਕਾਰੀਆਂ ਦਿੱਤੀਆਂ ਸੀ ਕਿ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕੀ ਇਸ ਸਾਰੀ ਪ੍ਰਕਿਰਿਆ ਨੂੰ ਹਾਂ ਪੱਖੀ ਲਿਆ ਜਾਵੇਗਾ ਕਿ ਤੀਹ ਲੱਖ ਜਿਹੜੀ ਭਰਤੀ ਹੋਈ ਹੈ ਉਸ ਨੂੰ ਇਸੇ ਤਰੀਕੇ ਦੇ ਨਾਲ ਨਿਗਰਾਨ ਦੇ ਰੂਪ ਦੇ ਵਿੱਚ ਵੇਖਿਆ ਵਿਚਾਰਿਆ ਜਾਵੇ ਜਾਂ ਫਿਰ ਇਸੇ ਤਰੀਕੇ ਸਵੀਕਾਰ ਕਰ ਲਿਆ ਜਾਵੇ। ਦੂਸਰੇ ਪਾਸੇ ਵੱਡਾ ਸਵਾਲ ਇਹ ਸੀ ਕਿ shiromani_akali_dal ਦੇ ਬਾਕੀ ਵਰਕਿੰਗ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਕੀਤੀ ਗਈ ਭਰਤੀ ਜਿਹੜੀ ਹੈ ਕਿ ਉਸ ਭਰਤੀ ਨੂੰ ਆ ਬੋਗਸ ਕਰਾਰ ਦੇਣ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਦੇ ਇਸ ਫੈਸਲੇ ਨੂੰ ਸਵੀਕਾਰ ਕਰ ਲਿਆ ਜਾਵੇਗਾ। ਸੋ ਨਹੀਂ, ਇਸ ਫੈਸਲੇ ਨੂੰ ਸਵੀਕਾਰ ਨਹੀਂ ਕੀਤਾ ਗਿਆ। ਮਨਪ੍ਰੀਤ ਸਿੰਘ ਅਯਾਲੀ, ਗੁਰਪ੍ਰਤਾਪ ਸਿੰਘ ਵਡਾਲਾ, ਉਮੈਦਪੁਰੀ ਤੇ ਵੱਖ-ਵੱਖ ਜਿਹੜੇ ਆਗੂ ਹੋਰ, ਵੱਖ-ਵੱਖ ਜਿਹੜੇ ਕਮੇਟੀ ਦੇ ਮੈਂਬਰ ਜਿਹੜੇ ਹੋਰ ਨੇ, ਉਹਨਾਂ ਦੇ ਵੱਲੋਂ ਬੀਤੇ ਕੱਲ ਦੀਆਂ ਕੀਤੀਆਂ ਗਈਆਂ ਗੱਲਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਸਵੀਕਾਰ ਖਿੜੇ ਮੱਥੇ ਨਹੀਂ ਕੀਤਾ ਗਿਆ shiromani_akali_dal ਦੀ ਵਰਕਿੰਗ ਕਮੇਟੀ ਦੇ ਵੱਲੋਂ। ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਕੀ ਕੁਝ ਅੱਜ ਦੀ ਪ੍ਰੈਸ ਵਾਰਤਾ ਦੇ ਵਿੱਚ ਕਿਹਾ ਗਿਆ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਪਰ ਉਸ ਦੇ ਵਿੱਚੋਂ ਕੁਝ ਕੁ ਗੱਲਾਂ ਜਿਹੜੀਆਂ ਨੇ ਉਹ ਧਿਆਨ ਦੇਣ ਯੋਗ ਨੇ। ਗੱਲਾਂ ਉਹਨਾਂ ਦੇ ਵੱਲੋਂ ਇਹ ਕਹੀਆਂ ਗਈਆਂ ਨੇ ਕਿ ਭਾਈ ਅਠਾਰਾਂ ਮਾਰਚ ਨੂੰ ਜਿਨ੍ਹਾਂ ਦੇ ਵੱਲੋਂ ਭਰਤੀ ਸ਼ੁਰੂ ਕੀਤੀ ਜਾਣੀ ਹੈ ਉਹ ਆਪਣੀ ਵੱਖਰੀ ਪਾਰਟੀ ਬਣਾ ਕੇ ਜਾਂ ਫਿਰ ਆਪਣੇ ਵੱਖਰੇ ਢੰਗ ਤਰੀਕੇ ਬਣਾ ਕੇ ਭਰਤੀ ਪ੍ਰਕਿਰਿਆ ਸ਼ੁਰੂ ਕਰ ਸਕਦੇ ਨੇ। ਉਹਨਾਂ ਨੇ ਨਵੀਂ ਬਣੀ shiromani_akali_dal akali dal ਸੁਧਾਰ ਲਹਿਰ ਜਿਹੜੀ ਹੈ, ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਬਣਾਈ ਗਈ ਹੈ, ਉਸ ਦੀ ਤਰਜੀਹ ਦੇ ਉੱਪਰ ਭਰਤੀ ਕਰਨ ਦੀ ਸਲਾਹ ਮਸ਼ਵਰੇ ਦੀ ਗੱਲ ਵੀ ਆਖੀ। ਨਾਲ ਹੀ ਉਹਨਾਂ ਨੇ ਕਿਹਾ ਕਿ ਭਾਈ ਬਿੱਲੀ ਥੈਲੇ ਦੇ ਵਿੱਚੋਂ ਬਾਹਰ ਆ ਜਾਵੇਗੀ ਕੁਝ ਹੀ ਦਿਨਾਂ ਤੱਕ। ਇਹਨਾਂ ਦੀ ਮਨਸ਼ਾ ਕੀ ਹੈ, ਇਹਨਾਂ ਦੇ ਮਨ ਦੇ ਵਿੱਚ ਕੀ ਹੈ, ਉਹ ਸਾਰੀਆਂ ਸਥਿਤੀਆਂ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਸਪਸ਼ਟ ਹੋ ਜਾਣਗੀਆਂ ਕਿ ਇਹਨਾਂ ਦੇ ਵੱਲੋਂ ਕਿਵੇਂ shiromani_akali_dal ਨੂੰ ਖੋਰਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੀਤੇ ਕੱਲ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੇ ਬਿਆਨ ਨੂੰ ਤੁਹਾਡੇ ਸਨਮੁਖ ਕੀਤਾ ਸੀ, ਤੁਹਾਡੇ ਨਾਲ ਸਾਂਝਾ ਕੀਤਾ ਸੀ। ਤੁਹਾਡੇ ਵੱਲੋਂ ਵੱਖ-ਵੱਖ ਤਰੀਕੇ ਦੀਆਂ ਪ੍ਰਤੀਕਿਰਿਆਵਾਂ ਉਸ ਦੇ ਉੱਪਰ ਦੇਣੀਆਂ ਸ਼ੁਰੂ ਕੀਤੀਆਂ ਗਈਆਂ, ਜਿਹੜੀਆਂ ਕਿ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਵੀ ਪ੍ਰਚਾਰੀਆਂ ਗਈਆਂ ਕਿ ਭਾਈ ਬਿਲਕੁਲ ਇਸ ਤਰੀਕੇ ਦੇ ਨਾਲ ਹੋਇਆ, ਬਿਲਕੁਲ ਇਸ ਤਰੀਕੇ ਦੇ ਨਾਲ ਪੰਜ ਮੈਂਬਰੀ ਕਮੇਟੀ ਜਿਹੜੀ ਕਿ ਪਹਿਲਾਂ ਸੱਤ ਮੈਂਬਰੀ ਕਮੇਟੀ ਸੀ, ਉਸ ਦੇ ਵੱਲੋਂ ਹੀ ਭਰਤੀ ਪ੍ਰਕਿਰਿਆ ਕੀਤੀ ਜਾਣੀ ਚਾਹੀਦੀ ਹੈ। ਪਰ ਇਹ ਸਭ ਦੇ ਉੱਪਰ ਪਾਣੀ ਫੇਰਦੇ ਡਾਕਟਰ ਦਲਜੀਤ ਸਿੰਘ ਚੀਮਾ ਅੱਜ ਦਿਖਾਈ ਦਿੱਤੇ ਨੇ। ਉਹਨਾਂ ਦੇ ਵੱਲੋਂ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕੀਤੀ ਜਾਣ ਵਾਲੀ ਭਰਤੀ ਜਿਹੜੀ ਆ ਕਿ ਫਿਊਚਰ ਦੇ ਵਿੱਚ ਕੀਤੀ ਜਾਣੀ ਹੈ, ਜਿਹਦੇ ਵਿੱਚ ਕੁਝ ਹੀ ਦਿਨ ਬਾਕੀ ਨੇ ਤੇ ਕੁਝ ਹੀ ਦਿਨਾਂ ਦੇ ਵਿੱਚ ਤਮਾਮ ਪਰਿਸਥਿਤੀਆਂ ਜਿਹੜੀਆਂ ਕੀਤੀ ਜਾਣ ਦੀ ਗੱਲ ਬੀਤੇ ਕੱਲ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੇ ਵੱਲੋਂ ਕਹੀ ਗਈ ਸੀ, ਉਸ ਗੱਲ ਦੇ ਉੱਪਰ ਵੀ ਪਾਣੀ ਫਿਰਦਾ ਨਜ਼ਰ ਆ ਰਿਹਾ ਹੈ, ਕਿਉਂਕਿ shiromani_akali_dal ਦੇ ਉੱਘੇ ਆਗੂ ਜਿਹੜੇ ਨੇ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਭਾਈ ਜਿਹੜੇ ਕੰਮ ਕੀਤੇ ਜਾਣੇ ਨੇ ਉਹ ਕੰਮ ਤਾਂ shiromani_akali_dal ਦੀ ਵਰਕਿੰਗ ਕਮੇਟੀ ਦੇ ਅਧਿਕਾਰ ਖੇਤਰ ਦੇ ਵਿੱਚ ਸੀ, ਉਹਨਾਂ ਦੇ ਵੱਲੋਂ ਇਹ ਕੰਮ ਸੰਪੰਨ ਵੀ ਕਰ ਦਿੱਤੇ ਗਏ ਨੇ। ਸੋ ਲੋਕ ਫਿਰ ਭੰਬਲ ਭੂਸੇ ਦੇ ਵਿੱਚ ਨੇ, ਜਿਨ੍ਹਾਂ ਲੋਕਾਂ ਦੇ ਵੱਲੋਂ ਆਸ ਕਿਤੇ ਨਾ ਕਿਤੇ ਮਨ ਦੇ ਵਿੱਚ ਉਹਨਾਂ ਦੇ ਜਾਗੀ ਸੀ ਕਿ ਭਾਈ shiromani_akali_dal ਹੁਣ ਲੀਹ ਦੇ ਉੱਪਰ ਆਵੇਗਾ, shiromani_akali_dal ਤਕੜਾ ਹੋਵੇਗਾ, ਪੰਜ ਮੈਂਬਰੀ ਕਮੇਟੀ ਜਿਹੜੀ ਕਿ ਪਹਿਲਾਂ ਸੱਤ ਮੈਂਬਰੀ ਕਮੇਟੀ ਸੀ ਉਹਨਾਂ ਦੇ ਵੱਲੋਂ ਭਰਤੀ ਪ੍ਰਕਿਰਿਆ ਸੰਪੰਨ ਕੀਤੀ ਜਾਵੇਗੀ। ਲੋਕ ਫਿਰ ਸੱਚੋਪਣ ਦੇ ਵਿੱਚ ਪੈ ਚੁੱਕੇ ਨੇ। ਲੋਕਾਂ ਦੇ ਮਨ ਦੇ ਵਿੱਚ ਫਿਰ ਬਲਬਲੇ ਉਸੇ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਨਾਲ ਖਹਿੰਦੇ ਤੇ ਖਹਿਬੜਦੇ ਦਿਖਾਈ ਦੇ ਰਹੇ ਨੇ ਕਿ ਭਾਈ ਜਿਹੜੀ ਵਰਕਿੰਗ ਕਮੇਟੀ ਦੇ ਵੱਲੋਂ ਭਰਤੀ ਕੀਤੀ ਗਈ ਹੈ ਉਹ ਸੱਚੀ ਹੈ ਜਾਂ ਫਿਰ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਭਰਤੀ ਕੀਤੇ ਜਾਣ ਦੀ ਗੱਲ ਕਹੀ ਜਾ ਰਹੀ ਹੈ ਉਹ ਸੱਚੀ ਹੈ। ਬਾਕੀ ਅੱਜ ਦੀ ਪ੍ਰੈਸ ਵਾਰਤਾ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਬੀਤੇ ਕੱਲ ਬੋਲੇ ਗਏ ਬੋਲ ਮਨਪ੍ਰੀਤ ਸਿੰਘ ਇਆਲੀ ਦੇ ਪੰਜ ਮੈਂਬਰੀ ਕਮੇਟੀ ਦੇ ਵੱਖ-ਵੱਖ ਮੈਂਬਰਾਂ ਦੇ, ਉਹਨਾਂ ਨੂੰ ਲੈ ਕੇ ਕੀ ਕੁਝ ਕਿਹਾ ਗਿਆ ਹੈ ਤੇ ਕਿਸ ਤਰੀਕੇ ਦੇ ਨਾਲ ਤਾੜਨਾ ਤੇ ਤਿੱਖੀ ਨਿਖੇਧੀ ਜਿਹੜੀ ਆ ਉਹ ਕੀਤੀ ਗਈ ਆ ਪੰਜ ਮੈਂਬਰੀ ਕਮੇਟੀ ਦੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਬਾਰੇ ਵੀ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਕੀ ਬਿਆਨ ਦਿੱਤਾ ਗਿਆ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਸਾਡੀ ਪਾਰਟੀ ਦੀ ਮੈਂਬਰਸ਼ਿਪ ਦੀ ਜਿਹੜੀ ਮੁਹਿੰਮ ਹੈ, ਉਹ ਮੈਂ ਸਾਰੇ ਹੀ ਆਗੂ ਸਾਹਿਬਾਨ ਤੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਸਾਰਿਆਂ ਦੇ ਸਹਿਯੋਗ ਦੇ ਸਦਕਾ, ਸਾਰਿਆਂ ਦੀ ਮਿਹਨਤ ਦੇ ਸਦਕਾ ਬਹੁਤ ਅੱਛੇ ਤਰੀਕੇ ਦੇ ਨਾਲ ਸਾਡੀ ਜਿਹੜੀ ਹੈ ਮੈਂਬਰਸ਼ਿਪ ਮੁਹਿੰਮ ਜਿਹੜੀ ਆ, ਉਹ ਆਲਮੋਸਟ ਹੁਣ ਲਾਸਟ ਸਟੇਜ ਤੇ ਹੈ, ਕੰਪਲੀਟ ਹੋਣ ਵਾਲੀ। ਅੱਜ ਦੀ ਤਰੀਕ 'ਚ ਵੀਹ ਲੱਖ ਦੇ ਕਰੀਬ ਮੈਂਬਰਸ਼ਿਪ ਜਿਹੜੀ ਆ, ਉਹ ਸਾਡੇ ਕੋਲੇ ਭਰਤੀ ਦੀ ਫੀਸ ਦੇ ਸਮੇਤ ਉਹ ਦਫ਼ਤਰ ਦੇ ਵਿੱਚ ਸਾਡੇ ਕੋਲੇ ਪਹੁੰਚ ਗਈ ਹੈ ਤੇ ਮੇਰੇ ਖਿਆਲ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਸਾਰੀ ਜਿਹੜੀ ਪ੍ਰੋਸੈਸ ਹੈ ਸਾਡੀ ਭਰਤੀ ਵਾਪਸ ਆਉਣ ਦੀ, ਕਿਉਂਕਿ ਭਰਤੀ ਦੇਣ ਦਾ ਜਿਹੜਾ ਕੰਮ ਹੈ ਉਹ ਤਾਂ ਅਸੀਂ ਜਿਹੜਾ ਪਹਿਲਾਂ ਪਿਛਲੇ ਮਹੀਨੇ ਦੀ ਵੀਹ ਤਰੀਕ ਤੋਂ ਹੀ ਬੰਦ ਕਰਤਾ ਸੀ, ਪਰ ਜਿਹੜਾ ਵਾਪਸ ਭਰਤੀ ਇਕੱਠੀ ਕੀਤੀ ਹੋਈ ਹੈ ਉਹ ਲਗਾਤਾਰ ਜਮ੍ਹਾਂ ਹੋ ਰਹੀ ਹੈ। ਬੜਾ ਇਨਕਰੇਜਿੰਗ ਰਿਸਪਾਂਸ ਹੈ, ਸਾਰੇ ਆਗੂਆਂ ਤੇ ਵਰਕਰਾਂ ਨੇ ਜਿਹੜੀ ਹੈ ਉਹਦੇ ਵਾਸਤੇ ਮਿਹਨਤ ਕੀਤੀ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਔਰ ਅਸੀਂ ਦਸ ਮਾਰਚ ਨੂੰ ਜਿੰਨੇ ਵੀ ਸਾਡੇ ਅਬਜ਼ਰਵਰ ਵੱਖ-ਵੱਖ ਜ਼ਿਲ੍ਹਿਆਂ ਦੇ ਜਾਂ ਸਟੇਟਾਂ ਦੇ ਲੱਗੇ ਆ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰੀ ਭਰਤੀ ਹੋ ਰਹੀ ਹੈ, ਉਹਨਾਂ ਦੀ ਤੇ ਨਾਲ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਜਿਹੜੀ ਇਕੱਠੀ ਹੈ ਉਹ ਅਸੀਂ ਦਸ ਮਾਰਚ ਨੂੰ ਜਿਹੜੀ ਹੈ ਉਹ ਇੱਥੇ ਦਫ਼ਤਰ ਦੇ ਵਿੱਚ ਬੁਲਾਈ ਹੈ। ਉਹਦੇ ਵਿੱਚ ਹੁਣ ਅੱਗੋਂ ਕਿਉਂਕਿ ਅਗਲੀ ਜਿਹੜੀ ਪ੍ਰੋਸੈਸ ਹੈ ਉਹ ਪਹਿਲਾਂ ਡਿਸਟ੍ਰਿਕਟ ਡੈਲੀਗੇਟ ਚੁਣੇ ਜਾਂਦੇ ਆ, ਉਸੇ ਦਿਨ ਹੀ ਸਟੇਟ ਦੇ ਡੈਲੀਗੇਟ ਚੁਣੇ ਜਾਂਦੇ ਆ, ਔਰ ਸਟੇਟ ਦੇ ਡੈਲੀਗੇਟ ਜਦੋਂ ਹਾਊਸ ਕੰਪਲੀਟ ਹੋ ਗਿਆ ਫਿਰ ਪ੍ਰਧਾਨ ਦੀ ਚੋਣ ਹੁੰਦੀ ਹੈ। ਇਸ ਕਰਕੇ ਉਹ ਅਗਲੀ ਪ੍ਰੋਸੈਸ ਦੀਆਂ ਵੀ ਅਸੀਂ ਤਰੀਕਾਂ ਜਿਹੜੀਆਂ ਨੇ ਉਹ ਤੈਅ ਕਰਨੀਆਂ ਨੇ। ਇਸ ਕਰਕੇ ਮੈਂ ਸਾਰੇ ਲੀਡਰ ਸਾਹਿਬਾਨ ਦਾ ਤੇ ਆਗੂ ਸਾਹਿਬਾਨ ਦਾ ਜਿਹੜਾ ਉਹ ਧੰਨਵਾਦ ਕਰਦਾ ਕਿ ਬੜਾ ਕਾਮਯਾਬੀ ਦੇ ਨਾਲ ਜਿਹੜਾ ਹੈਗਾ ਉਹਨਾਂ ਨੇ ਸਾਰਾ ਕੰਮ ਜਿਹੜਾ ਉਹ ਮੁਕੰਮਲ ਕੀਤਾ ਔਰ ਬਹੁਤ ਅੱਛਾ ਜਿਹੜਾ ਰਿਸਪਾਂਸ ਹੈ ਉਹ ਪੰਜਾਬ ਦੀ ਜਨਤਾ ਨੇ ਦਿੱਤਾ। ਜਿਹੜੀ ਸਹਿਯੋਗ ਦੀ ਗੱਲ ਸੀ, ਭੂੰਦੜ ਸਾਹਿਬ ਨੇ ਆਪ ਵੀ ਪਬਲਿਕਲੀ ਅਪੀਲ ਕੀਤੀ, ਜਦੋਂ ਚੰਡੀਗੜ੍ਹ ਮੀਟਿੰਗ ਰੱਖੀ ਸੀ ਉਦੋਂ ਜੇ ਇੱਥੇ ਉਹ ਨਹੀਂ ਆਏ, ਅਸੀਂ ਤਾਂ ਵੇਟ ਕਰਦੇ ਸੀ ਕਿ ਆ ਜਾਓ, ਜੇ ਕਿਸੇ ਨੂੰ ਕਾਪੀ ਚਾਹੀਦੀ ਹੈ ਸਾਡੇ ਕੋਲੋਂ ਲਵੋ। ਫਿਰ ਭੂੰਦੜ ਸਾਹਿਬ ਘਰ ਗਏ, ਉੱਥੇ ਵੀ ਉਹਨਾਂ ਨੇ ਜਨਤਕ ਤੌਰ ਤੇ ਉੱਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਵਾਸਤੇ ਸਾਰੇ ਇੱਕੋ ਜਿਹੇ ਆ, ਜੇ ਕਿਸੇ ਨੇ ਭਰਤੀ ਲੈਣੀ ਆ ਤੇ ਅਸੀਂ ਤੁਹਾਨੂੰ ਕਾਪੀਆਂ ਦੇ ਸਕਦੇ ਆ, ਤੁਸੀਂ ਕਰ ਲਓ। ਪਰ ਜੋ ਹਾਲਾਤ ਬਣੇ ਕਿ ਸਭ ਤੋਂ ਸੀਨੀਅਰ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਸੀ ਕਮੇਟੀ 'ਚ, ਜਿਹੜੀਆਂ ਦੋਨੇ ਰਿਸਪੈਕਟਡ ਪਰਸਨੈਲਿਟੀਜ਼ ਆ ਔਰ ਬੜੇ ਸੀਨੀਅਰ ਲੀਡਰ ਆ, ਸੀਜ਼ਨਡ ਲੀਡਰ ਆ ਦੋਨੇ, ਦੋਨਾਂ ਨੂੰ ਅਸਤੀਫਾ ਦੇਣਾ ਪੈ ਗਿਆ। ਤੇ ਕਮੇਟੀ ਤੇ ਕਿੱਡਾ ਵੱਡਾ ਪ੍ਰਸ਼ਨ ਚਿੰਨ੍ਹ ਹੈ ਵੀ ਤੁਸੀਂ ਇਦਾਂ ਦੇ ਹਾਲਾਤ ਮੈਂਬਰ ਸਾਹਿਬਾਨ ਨੇ ਪੈਦਾ ਕਰ ਦਿੱਤੇ ਕਿ ਸਿਰਫ ਨਿਗਰਾਨੀ ਕਰਨੀ ਸੀ ਤੇ ਉੱਥੇ ਵੀ ਤੁਸੀਂ ਜਿਹੜੀ ਹੈ ਕੋਈ ਸਹਿਮਤੀ ਨਹੀਂ ਬਣਨ ਦਿੱਤੀ, ਕਿਉਂਕਿ ਕੁਝ ਮੈਂਬਰਾਂ ਦੀ ਮਨਸ਼ਾ ਜਿਹੜੀ ਹੈ ਉਹ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਲੇ ਪਾਸੇ ਹੀ ਹੈ। ਬੜੀ ਕਲੀਅਰ ਗੱਲ ਮੈਂ ਕਹਿਣੀ ਚਾਹੁੰਦਾ, ਨਹੀਂ ਤਾਂ ਜਿਵੇਂ ਅਸੀਂ ਬੇਨਤੀ ਕਰਦੇ ਸੀ ਸਾਰਿਆਂ ਨੂੰ ਕਿ ਭਰਤੀ ਲਓ ਆਪਣੀ, ਉਹ ਭਰਤੀ ਲੈ ਕੇ ਕਰਨੀ ਚਾਹੁੰਦੇ ਤਾਂ ਕਰ ਸਕਦੇ ਸੀ, ਪਰ ਕੁਝ ਬੰਦਿਆਂ ਨੇ ਗੁੰਮਰਾਹਕੁਨ ਪ੍ਰਚਾਰ ਜਿਹੜਾ ਉਹ ਲਗਾਤਾਰ ਜਾਰੀ ਰੱਖਿਆ। ਉਹਨਾਂ ਦੀਆਂ ਤਾਰਾਂ ਕਿਤੇ ਹੋਰ ਜੁੜੀਆਂ ਹੋਈਆਂ। ਮੈਂ ਪਹਿਲਾਂ ਵੀ ਕਹਿਣਾ, ਉਹ ਨੁਕਸਾਨ ਜਿਹੜਾ ਪਾਰਟੀ ਦਾ ਸਿਰਫ ਕਰਨਾ ਚਾਹੁੰਦੇ ਸੀ। ਇਸ ਕਰਕੇ ਅਕਾਲ ਤਖਤ ਸਾਹਿਬ ਦੇ ਜਿਹੜੀ ਹੈਗੀ ਹੈ, ਜਦੋਂ ਦੋਨੇ ਸੀਨੀਅਰ ਮੋਸਟ ਮੈਂਬਰ ਅਸਤੀਫਾ ਦੇ ਗਏ ਤੇ ਇਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਕਿ ਜੇ ਤੁਸੀਂ ਚੰਗੀ ਤਰ੍ਹਾਂ ਬਿਹੇਵ ਕਰਦੇ ਤਾਂ ਇੰਨੇ ਸੀਨੀਅਰ ਬੰਦਿਆਂ ਨੂੰ ਅਸਤੀਫਾ ਕਿਉਂ ਅਕਾਲ ਤਖਤ ਸਾਹਿਬ ਨੂੰ ਭੇਜਣਾ ਪੈਂਦਾ ਕਮੇਟੀ ਚੋਂ? ਕੋਈ ਕਾਰਨ ਸੀਗੇ ਤੇ ਤਾਂ ਹੀ ਭੇਜ ਦਿੱਤੇ ਨਾ।
ਹਾਂਜੀ, ਚਲੋ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਪਤਾ ਹੀ ਹੈ, ਨਹੀਂ ਤਾਂ ਹੌਲੀ ਹੌਲੀ ਜਿਹੜੀ ਹੈ ਤੁਹਾਡੇ ਸਾਹਮਣੇ ਥੋੜੇ ਦਿਨਾਂ ਤੱਕ ਬਿੱਲੀ ਥੱਲੋਂ ਬਾਹਰ ਆਪੇ ਆ ਜਾਣੀ ਵੀ ਉਹਨਾਂ ਦਾ ਮਕਸਦ ਕੀ ਸੀਗਾ, ਉਹਨਾਂ ਦਾ ਤੁਹਾਡੇ ਸਾਹਮਣੇ ਆ ਜਾਣੀ। ਉਹ ਅਸੀਂ ਤੇ ਮੈਂ ਮੈਂ ਚਾਹੁੰਦਾ ਵੀ ਆਪੇ ਹੀ ਉਹਨਾਂ ਨੇ ਜਿੰਨੇ ਕਾਹਲੇ ਪਏ ਆ ਉਹਨਾਂ ਨੇ ਆਪਣੀ ਮਨਸ਼ਾ ਆਪੇ ਜ਼ਾਹਰ ਕਰ ਦੇਣੀ ਹੈ। ਮੈਂ ਮੈਨੂੰ ਕਾਹਨੂੰ ਤੁਸੀਂ ਇਸ ਪਰ ਗੁਰੂ ਘਰ ਜਾ ਕੇ ਕੋਈ ਅਰਦਾਸ ਕਰੇ ਤੇ ਕਿਸੇ ਨੂੰ ਕੋਈ ਰੋਕ ਸਕਦਾ? ਤੁਸੀਂ ਚਾਹੋ ਤੁਸੀਂ ਕਰ ਸਕਦੇ ਹੋ, ਮੈਂ ਚਾਹੋ ਮੈਂ ਜਾ ਕੇ ਅਰਦਾਸ ਕਰ ਸਕਦਾ, ਚਾਹੇ ਹਰਿਮੰਦਰ ਸਾਹਿਬ ਕਰ ਲਓ, ਚਾਹੇ ਅਕਾਲ ਤਖਤ ਸਾਹਿਬ ਤੇ ਕਰ ਲਓ, ਚਾਹੇ ਕਿਸੇ ਹੋਰ ਗੁਰਦੁਆਰਾ ਸਾਹਿਬ ਕਰ ਲਓ, ਕਿਸੇ ਕਿਸੇ ਸਥਾਨ ਤੇ ਕਰ ਲਓ। ਤੁਸੀਂ ਆਪ ਗਏ ਹੋ, ਆਪ ਹੀ ਸੰਤਾ ਸਿੰਘ ਮਹਿਤਪੁਰੀ ਨੇ ਅਰਦਾਸ ਕੀਤੀ ਹੈ ਨਾ ਉੱਥੇ, ਉਹ ਤੁਹਾਡੀ ਤੁਸੀਂ ਤੈਅ ਕਰਕੇ ਗਏ, ਤੁਸੀਂ ਅਰਦਾਸ ਕਰਕੇ ਆ ਗਏ ਤੇ ਉਹਦੇ ਤੇ ਅਰਦਾਸ ਕੀਤਾ।
ਗੱਲ ਨੂੰ ਕਲੀਅਰ ਕਰੋ ਵੀ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕਿਹਾ ਹੈਗਾ ਕਿ ਤੁਸੀਂ ਭਰਤੀ ਸ਼ੁਰੂ ਕਰ ਲਓ ਜਾਂ ਉਹਨਾਂ ਨੇ ਆਪਣੇ ਲੈਵਲ ਤੇ?
ਨਹੀਂ, ਇਹ ਤੁਸੀਂ ਜਥੇਦਾਰ ਸਾਹਿਬ ਜੀ ਨੂੰ ਪੁੱਛ ਲਓ। ਮੈਂ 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 ਜਥੇਦਾਰ ਜੀ ਦੇ ਬਿਹਾਫ ਤੇ ਕੁਝ ਕਿਉਂ ਕਵਾਂ? ਜਥੇਦਾਰ ਜੀ ਨੇ ਤਾਂ ਕਿਹਾ ਸੀ ਵੀ ਦੋ ਮੈਂਬਰ ਅਸਤੀਫਾ ਦੇ ਚੁੱਕੇ ਆ ਤੇ ਬਾਕੀ ਹੁਣ ਮੀਟਿੰਗ ਕਰਕੇ ਦੇਖਾਂਗੇ ਵੀ ਕਮੇਟੀ ਦਾ ਅਸੀਂ ਕੀ ਕਰਨਾ। ਵੀ ਇਹਨਾਂ ਚੋਂ ਕੋਈ ਉਹਨਾਂ ਨੇ ਤਾਂ ਪਹਿਲੀ ਗੱਲ ਹੈ ਹੀ ਨਿਗਰਾਨ ਕਮੇਟੀ ਸੀ ਤੇ ਜਿਹੜਾ ਕੰਮ ਇਹਨਾਂ ਨੇ ਕਰਨਾ ਸੀ ਉਹ ਤਾਂ ਸਾਰਾ ਹੋ ਗਿਆ।
ਉਹ ਤਾਂ ਆਪ ਤਾਂ ਹੀ ਪੈਰਲਲ ਸ਼ੁਰੂ ਕਰਤਾ ਉਹਨਾਂ ਨੇ।
ਉਹ ਤਾਂ ਦੇਖੋ ਕੋਈ ਗੁੰਮਰਾਹ ਕਰੀ ਜਾਵੇ, ਕੋਈ ਕਹਿੰਦਾ ਜੀ ਅਸੀਂ ਸ਼ੁਰੂ ਕਰ ਰਹੇ ਹਾਂ। ਪਹਿਲੀ ਤਾਂ ਗੱਲ ਹੈ ਇਹ ਪਾਰਟੀ ਦਾ ਸੰਵਿਧਾਨ ਹੈ, ਮੈਂ ਅੱਗੇ ਵੀ ਮੈਂ ਪੀਪੀ ਦੱਸਿਆ ਸੀਗਾ, ਤੇ ਭਰਤੀ ਦੀਆਂ ਡੇਟਾਂ ਕੋਈ ਵੱਖਰੀਆਂ ਅਨਾਉਂਸ ਕਰੀ ਜਾਵੇ ਤੇ ਇਹ ਸੰਵਿਧਾਨ ਦੇ ਵਿੱਚ ਵਰਕਿੰਗ ਕਮੇਟੀ ਨੂੰ ਅਧਿਕਾਰ ਹੈ। ਇਸੇ ਕਰਕੇ ਜਦੋਂ ਥੋੜੀ ਜਿਹੀ ਦੁਬਿਧਾ ਹੋਈ ਸੀ ਤੇ ਅਸੀਂ ਜਥੇਦਾਰ ਜੀ ਨੂੰ ਜਾ ਕੇ ਮਿਲ ਕੇ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ ਭਈ ਮੈਂ ਮੈਂ ਵੀ ਵਿੱਚ ਲਿਖਿਆ ਕਿ ਵਿਧਾਨ ਦੇ ਮੁਤਾਬਕ ਕਰ ਲਓ, ਤੁਹਾਡੀ ਵਰਕਿੰਗ ਕਮੇਟੀ ਨੇ ਫੈਸਲਾ ਕਰਨਾ ਤੁਸੀਂ ਕਰ ਲਓ। ਉਹਨਾਂ ਨੇ ਸਾਨੂੰ ਕਿਹਾ ਸੀ, ਅਗਲੇ ਦਿਨ ਜਥੇਦਾਰ ਜੀ ਨੇ ਸਵਾਗਤ ਵੀ ਕੀਤਾ ਸੀ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਪੰਜ ਸਿੱਖ ਸਾਹਿਬਾਨ ਵੱਲੋਂ ਹੁਕਮਨਾਮਾ ਸੁਣਾਇਆ ਗਿਆ ਸੀ, ਜਿਸ ਦੇ ਤਹਿਤ ਸੱਤ ਮੈਂਬਰੀ ਕਮੇਟੀ ਜਿਹੜੀ shiromani_akali_dal ਦੀ ਭਰਤੀ ਕਰਨ ਲਈ ਬਣਾਈ ਗਈ ਸੀ, ਉਹਦੇ ਚੋਂ ਅੱਜ ਪੰਜ ਮੈਂਬਰ ਨੇ ਜਿਹੜੇ ਕਮੇਟੀ ਦੇ, ਅੱਜ ਅਸੀਂ ਪੰਜਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕੀਤੀ ਹੈ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਅਤੇ ਓਟ ਆਸਰਾ ਲਿਆ। ਗੁਰੂ ਸਾਹਿਬ ਸਾਡੇ ਪੰਜਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਤੇ ਸਮੁੱਚੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਜਿੰਨੀਆਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਪੰਥਕ ਜਥੇਬੰਦੀਆਂ ਨੇ, ਸਿੰਘ ਸਭਾਵਾਂ ਨੇ ਜਾਂ ਹੋਰ ਜਿਹੜੇ akali dal ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਭਰਤੀ ਪ੍ਰਕਿਰਿਆ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਅਠਾਰਾਂ ਤਰੀਕ ਨੂੰ, ਜਿਹੜੀ ਕਿਉਂਕਿ ਵਿੱਚ ਹੋਲਾ ਮਹੱਲਾ ਵੀ ਆ ਗਿਆ, ਇਸ ਕਰਕੇ ਪਰਚੀਆਂ ਛਪਣੀਆਂ ਦਿੱਤੀਆਂ ਹੋਈਆਂ ਨੇ ਸਾਰੀਆਂ, ਪਰਚੀ ਦਾ ਸੈਂਪਲ ਅਸੀਂ ਅੱਜ ਜਾਰੀ ਕਰ ਦਿਆਂਗੇ ਅਤੇ ਅਠਾਰਾਂ ਤਰੀਕ ਨੂੰ ਜਿਹੜੀ ਭਰਤੀ ਹੈਗੀ ਆ, ਅਠਾਰਾਂ ਮਾਰਚ ਨੂੰ ਇਸੇ ਸਥਾਨ ਤੋਂ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਕੇ sriakaltakhtsahib ਤੇ ਨਤਮਸਤਕ ਹੋ ਕੇ ਜਿਹੜੀ ਭਰਤੀ ਸ਼ੁਰੂ ਕੀਤੀ ਜਾਊਗੀ ਅਤੇ ਅਸੀਂ ਆਸ ਕਰਦੇ ਹਾਂ ਕਿ ਸਮੁੱਚੀ ਸਿੱਖ ਸੰਗਤ ਦਾ ਜਿਹੜਾ ਸਾਨੂੰ ਪੂਰਾ ਸਹਿਯੋਗ ਮਿਲੂਗਾ।
ਠੀਕ ਹੈ ਜੀ।
ਅਤੇ ਇਹ ਜਿਹੜੀ ਸਾਡੀ ਟੀਮ ਹੈਗੀ ਆ, ਇਹ ਜਿਹੜੀ ਆਪਣੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਨਿਰੋਲ ਪੰਥ ਦੇ ਹਿੱਤਾਂ ਦੇ ਲਈ, ਪੰਜਾਬ ਦੇ ਹਿੱਤਾਂ ਦੇ ਲਈ ਇਹ ਟੀਮ ਆ ਜਿਹੜੀ ਇਹ ਕੰਮ ਕਰੂਗੀ। ਪੰਜੇ ਜਿਹੜੇ ਮੈਂਬਰ ਨੇ ਕੰਮ ਕਰਨਗੇ। ਸੋ ਉਹਦੇ ਲਈ ਸਾਨੂੰ ਸਾਰੇ ਪੰਥ ਦੇ ਸਹਿਯੋਗ ਦੀ ਲੋੜ ਆ। ਸੋ ਮੈਂ ਆਸ ਕਰਦਾ ਕਿ ਸਾਨੂੰ ਪੰਥ ਦਾ ਪੂਰਾ ਸਹਿਯੋਗ ਮਿਲੂਗਾ ਅਤੇ ਇਹ ਜਿਹੜੀ ਭਰਤੀ ਪ੍ਰਕਿਰਿਆ ਮੈਂ ਪਹਿਲਾਂ ਵੀ ਦੱਸਿਆ ਵੀ ਅਠਾਰਾਂ ਮਾਰਚ ਨੂੰ ਇਹ ਜਿਹੜੀ ਸ਼ੁਰੂ ਕੀਤੀ ਜਾਊਗੀ।
ਅੱਜ ਜਥੇਦਾਰ ਸਾਹਿਬ ਨੂੰ ਮਿਲਣ ਵਾਸਤੇ ਤੁਸੀਂ ਪਹੁੰਚੇ ਸੀਗੇ, ਕੋਈ ਮੁਲਾਕਾਤ ਹੋਣੀ ਸੀਗੀ ਜਾਂ ਨਹੀਂ ਹੋਣੀ?
ਨਹੀਂ ਨਹੀਂ, ਅੱਜ ਸਾਡਾ ਸਿਰਫ ਸ਼ੁਕਰਾਨਾ ਤੇ ਅਰਦਾਸ ਬੇਨਤੀ ਕਰਨ ਦਾ ਪ੍ਰੋਗਰਾਮ ਸੀਗਾ ਤੇ ਅਗਲਾ ਪ੍ਰੋਗਰਾਮ ਜਿਹੜਾ ਹੈਗਾ ਉਹ ਅਠਾਰਾਂ ਦਾ ਰੱਖਿਆ।
ਅਰਦਾਸ ਬੇਨਤੀ।
ਪਰਚੀਆਂ ਛਪਣੀਆਂ ਦਿੱਤੀਆਂ ਹੋਈਆਂ ਨੇ ਤੇ ਉਹ ਜਦ ਤੱਕ ਤੇ ਹੋਲਾ ਮਹੱਲਾ ਵਿੱਚ ਆ ਗਿਆ, ਉਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸੰਗਤ ਦਾ ਸਹਿਯੋਗ ਵੱਧ ਤੋਂ ਵੱਧ ਮਿਲੇ।
ਹੂੰ ਅਲੀ ਸਾਹਿਬ, ਇੱਕ ਦੁਚਿੱਤੀ ਹੈ, ਥੋੜੀ ਜਿਹੀ ਕਲੀਅਰ ਕਰ ਦਿਓ, ਸੰਗਤਾਂ ਵੀ ਤੁਹਾਨੂੰ, ਪੂਰੇ ਪੰਜਾਬ ਦੇ ਲੋਕ ਸੁਣ ਰਹੇ ਹਨ। ਇਸ ਦੇ ਵਿੱਚ ਇਹ ਸਾਹਮਣੇ ਆਇਆ ਕਿ ਜਿਹੜੀ shiromani_akali_dal ਦੀ ਭਰਤੀ ਹੈ ਉਹ shiromani_akali_dal ਕਰ ਰਿਹਾ ਹੈ। ਹਾਲਾਂਕਿ ਉਸ ਨੂੰ ਡਿਨਾਈ ਜਥੇਦਾਰ ਸਾਹਿਬ ਨੇ ਵੀ ਕਰ ਚੁੱਕੇ ਨੇ ਕਿ ਹੱਲੇ ਜਿਹੜੀ ਅਸਲੀ ਭਰਤੀ ਹੈ ਜੋ ਫਸੀਲ ਤੋਂ ਹੁਕਮ ਹੋਇਆ ਸੀਗਾ ਉਹ ਸ਼ੁਰੂ ਨਹੀਂ ਹੋਈ। ਉਸ ਨੂੰ ਲੈ ਕੇ ਕਿਵੇਂ ਦੇਖ ਰਹੇ ਹੋ? ਉਹ ਕਹਿ ਰਹੇ ਕਿ ਸਾਡੀ ਭਰਤੀ ਖਤਮ ਹੋਣ ਵਾਲੀ ਹੈ।
ਜਿਹੜੇ ਪੈਂਤੀ ਤੋਂ ਅਠੱਤੀ ਲੱਖ ਦੱਸ ਦਿੱਤੇ ਗਏ ਕਿ ਭਰਤੀ ਹੋ ਚੁੱਕੀ ਹੈ।
ਜੀ ਜੀ
ਦੇਖੋ, ਸਾਨੂੰ ਜਥੇਦਾਰ ਸਾਹਿਬਾਨ ਦਾ ਹੁਕਮ ਆ, ਅਸੀਂ ਤਾਂ ਉਸ ਹੁਕਮ ਤੇ ਪਹਿਰਾ ਦੇਣਾ।
ਹੂੰ ਠੀਕ ਹੈ,
ਅਸੀਂ ਭਰਤੀ ਜਿਹੜੀ ਪ੍ਰੋਪਰ ਢੰਗ ਦੇ ਨਾਲ ਪਾਰਦਰਸ਼ੀ ਭਰਤੀ ਹੈ ਜਿਹੜੀ, ਉਹਦੇ ਵਿੱਚ ਆਧਾਰ ਕਾਰਡ ਦਾ ਵੀ ਨੰਬਰ ਲੱਗੂਗਾ, ਮੋਬਾਈਲ ਨੰਬਰ ਵੀ ਅਸੀਂ ਲੈ ਰਹੇ ਹਾਂ ਹਰੇਕ ਦਾ, ਤੇ ਪਾਰਦਰਸ਼ੀ ਭਰਤੀ ਜਿਹੜੀ ਅਸੀਂ ਕਰਾਂਗੇ।
ਠੀਕ ਹੈ।
akali dal ਦੇ ਨੁਮਾਇੰਦਿਆਂ ਨੂੰ ਮਿਲੋਗੇ ਤੁਸੀਂ, ਜਿਹੜੇ ਮੇਨ ਨੁਮਾਇੰਦੇ akali dal?
ਹਰੇਕ ਨੂੰ ਮਿਲਾਂਗੇ ਜੀ ਅਸੀਂ। ਅਸੀਂ ਸਾਨੂੰ ਸਾਰਿਆਂ ਦਾ ਸਹਿਯੋਗ ਚਾਹੀਦਾ ਵਾ, ਕਿਉਂਕਿ ਜਿਹੜਾ ਸਾਡਾ ਏਜੰਡਾ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਮਜ਼ਬੂਤ ਕਰਨਾ ਵਾ।
ਹੂੰ
ਕੋਈ ਸਾਡੀ ਕਿਸੇ ਦਾ ਆਪ ਦਾ ਕਿਸੇ ਦਾ ਕੋਈ ਏਜੰਡਾ ਨਹੀਂ ਹੈਗਾ। ਕਿ ਸਾਡੀਆਂ ਸਿੱਖ ਸੰਸਥਾਵਾਂ ਨੇ ਜਿਹੜੀਆਂ, ਚਾਹੇ shiromani_akali_dal ਆ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਆ, ਇਹ ਸੰਸਥਾਵਾਂ ਆਉਣ ਵਾਲੇ ਸਮੇਂ 'ਚ ਮਜ਼ਬੂਤ ਹੋਣ, ਨਾ ਕਿ ਕਿਸੇ ਵਿਅਕਤੀ ਦੀ ਹੋਂਦ ਦੀ ਬਜਾਏ ਸੰਸਥਾਵਾਂ ਦੀ ਹੋਂਦ ਹੋਵੇ। ਬਸ ਇਹਦੇ 'ਤੇ ਕੰਮ ਹੋਣਾ ਸਰ।
ਅਲੀ ਸਾਹਿਬ, ਅਸੀਂ ਆਸ
ਉਹ ਤਾਂ ਘੱਟੋ ਘੱਟ ਛੇ ਮਹੀਨੇ ਚੱਲੂਗੀ ਜੀ।
ਠੀਕ ਹੈ।
ਹਾਂਜੀ ਹਾਂਜੀ, ਪੂਰੀ ਪ੍ਰੋਪਰ ਢੰਗ ਨਾਲ, ਕੋਈ ਜਲਦੀ ਨਹੀਂ ਹੈਗੀ। ਪਿੰਡ ਪਿੰਡ ਜਾ ਕੇ ਸਾਡੀ ਟੀਮ ਜਿੱਥੇ ਵੀ ਹੋਊਗੀ, ਹਰ ਹਲਕੇ ਦੇ ਵਿੱਚ ਵੀ ਜਾਊਗੀ ਤੇ ਕੋਈ ਬੜੇ ਹੀ ਵਧੀਆ ਤਰੀਕੇ ਨਾਲ ਭਰਤੀ ਹੋਊਗੀ ਸੰਗਤ ਸਹਿਯੋਗ ਦੇ ਨਾਲ।
ਹੂੰ ਅਲੀ ਸਾਹਿਬ, ਇਹ ਦੇਖਿਆ ਗਿਆ ਹੈ ਕਿ ਸਾਨੂੰ ਇਹ ਵੀ ਪਤਾ ਲੱਗਿਆ ਸੀਗਾ, ਕਨਸੋਆਂ ਬਾਹਰ ਆਈਆਂ ਸੀਗੀਆਂ ਕਿ ਜਿਹੜੀ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਸੀ, ਦੋ ਜਣੇ ਅਸਤੀਫਾ ਦੇ ਗਏ, ਧਾਮੀ ਸਾਹਿਬ ਤੇ ਆਪਣਾ ਬਡੂੰਗਰ ਸਾਹਿਬ। ਇਸ ਦੇ ਵਿੱਚ ਇਹ ਸਾਹਮਣੇ ਆਇਆ ਸੀਗਾ ਕਿ shiromani_akali_dal ਜਿਹੜਾ ਹੈ ਤੁਹਾਨੂੰ ਸਹਿਯੋਗ ਨਹੀਂ ਕਰ ਰਿਹਾ, ਪੰਜ ਮੈਂਬਰੀ ਜਿਹੜੀ ਕਮੇਟੀ ਹੁਣ ਵੀ ਹੈਗੀ ਹੈ ਇਹਨੂੰ ਵੀ ਸਹਿਯੋਗ ਨਹੀਂ ਕੀਤਾ ਜਾ ਰਿਹਾ। ਇਹ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਇਸ ਨੂੰ?
ਦੇਖੋ ਜੀ, ਇਹ ਤਾਂ ਦੋ ਤਰੀਕ ਨੂੰ ਜਦੋਂ ਇਹ ਕਮੇਟੀ ਬਣਾਈ ਗਈ ਸੀ ਜਥੇਦਾਰ ਸਾਹਿਬਾਨ ਵੱਲੋਂ, ਉਦੋਂ ਹੀ ਜਥੇਦਾਰ ਸਾਹਿਬਾਨ ਨੇ ਇਹ ਹੁਕਮ ਕੀਤਾ ਸੀ ਵੀ ਭਰਤੀ ਸਾਰੀ ਇਹ ਕਮੇਟੀ ਕਰੂਗੀ। shiromani_akali_dal ਨੂੰ ਉਦੋਂ ਹੀ ਸਾਰੀ ਭਰਤੀ ਇਹ ਕਮੇਟੀ ਨੂੰ ਸੌਂਪ ਦੇਣੀ ਚਾਹੀਦੀ ਸੀ ਅਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਹੋਣਾ ਚਾਹੀਦਾ ਸੀਗਾ।
ਹੂੰ ਹੂੰ ਠੀਕ ਹੈ, ਅਠਾਰਾਂ ਮਾਰਚ ਤੋਂ ਸ਼ੁਰੂ ਹੋਏਗੀ ਜੀ?
ਬਿਲਕੁਲ ਜੀ।
ਉਹਦੇ ਬਾਰੇ ਹਜੇ ਅਸੀਂ ਕੁਝ ਨਹੀਂ ਕਹਿ ਸਕਦੇ। ਜਥੇਦਾਰ ਸਾਹਿਬਾਨ ਦਾ ਜੋ ਅਗਲਾ ਹੁਕਮ ਹੋਊਗਾ, ਉਹ 'ਤੇ ਆਪਾਂ ਪਹਿਰਾ ਦੇਵਾਂਗੇ, ਲੇਕਿਨ ਅਸੀਂ ਆਪਣਾ ਜਿਹੜਾ ਸਾਨੂੰ ਹੁਕਮ ਹੋਇਆ, ਅਸੀਂ ਭਰਤੀ ਸ਼ੁਰੂ ਕਰਨ ਜਾ ਰਹੇ ਹਾਂ।
ਸਿੰਘ ਸਾਹਿਬਾਨ ਨੇ ਇੱਕ ਗੱਲ ਹੋਰ ਕਹੀ ਸੀ ਕਿ ਪੰਜ ਪੰਜਾਂ ਦੇ ਵਿੱਚੋਂ ਪ੍ਰਧਾਨ ਤੁਹਾਡੇ ਚੁਣਿਆ ਜਾਣਾ, ਕੋਈ ਇਹੋ ਜਿਹੀ ਗੱਲਬਾਤ ਹੋਈ ਆ ਪ੍ਰਧਾਨਗੀ ਦਾ ਉਹਨਾਂ ਕਿਹਨੂੰ ਮਿਲਦੇ ਆ?
ਨਹੀਂ ਜੀ, ਉਹ ਉਹਦੇ ਵਿੱਚ ਸਾਡੇ ਅਸੀਂ ਸਾਰੇ ਹੀ ਆ ਜਿਹੜੇ ਇਕਜੁੱਟ ਹੈਗੇ ਆ। ਕੋਈ ਨਿੱਜ ਕਿਸੇ ਦਾ ਨਿੱਜੀ ਸਵਾਰਥ ਨਹੀਂ। ਜਿਹਨੂੰ ਮਰਜ਼ੀ ਚੁਣਨ, ਚਾਹੇ ਪੰਜਾਂ ਨੂੰ ਸਾਂਝੇ ਤੌਰ ਤੇ ਕਹਿਣ, ਸਾਨੂੰ ਮਨਜ਼ੂਰ ਹੋਊਗਾ ਸਾਰਿਆਂ ਨੂੰ।
ਅਸੀਂ ਆਸ ਕਰ ਸਕਦੇ ਹਾਂ ਕਿ ਕੋਈ ਪੰਜਾਂ ਤੋਂ ਅਸਤੀਫਾ ਨਹੀਂ ਦੇਗਾ, ਕਿਉਂਕਿ ਦੋ ਜਣੇ ਪਹਿਲਾਂ ਦੇ ਚੁੱਕੇ ਨੇ?
ਦੇਖੋ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਸਥਾਨ ਮੀਰੀ ਪੀਰੀ ਦਾ, ਉੱਥੋਂ ਹੁਕਮ ਹੋਇਆ।
ਹੂੰ ਠੀਕ,
ਇਹ ਪੰਜਾਂ ਨੇ ਡਟ ਕੇ ਜਿਹੜੀ ਆਪਣੀ ਡਿਊਟੀ ਆ ਨਿਭਾਉਣਗੇ। ਤੁਹਾਡੇ ਸਾਹਮਣੇ ਖੜੇ ਆ ਪੰਜ, ਬਾਕੀ ਤਾਂ ਦੇਖੋ ਗੁਰੂ ਸਾਹਿਬ ਜਾਣਦੇ।
thank.
Sriakaltakhtsahib ਦੀ ਫਸੀਲ ਤੋਂ ਜੋ ਪੰਜ ਸਿੱਖ ਸਾਹਿਬਾਨ ਵੱਲੋਂ ਹੁਕਮਨਾਮਾ ਸੁਣਾਇਆ ਗਿਆ ਸੀ, ਜਿਸ ਦੇ ਤਹਿਤ ਸੱਤ ਮੈਂਬਰੀ ਕਮੇਟੀ ਜਿਹੜੀ shiromani_akali_dal ਦੀ ਭਰਤੀ।